ਰੋਪੜ ਮੁੱਖ ਮਾਰਗ ਤੇ ਸਥਿਤ ਘਈ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਸਵਿਫਟ ਕਾਰ ਅਤੇ ਅਲਟਰੋ ਕਾਰ ਵਿੱਚ ਭਿਆਨਕ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਅਲਟਰੋ ਕਾਰ ਵਿੱਚ ਸਵਾਰ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਹਨ, ਜਦੋਂ ਕਿ ਇੱਕ ਲੜਕੀ ਦੀ ਦੱਸਿਆ ਗਿਆ ਹੈ ਕਿ ਮੌਤ ਹੋ ਚੁੱਕੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਅਲਟਰੋ ਕਾਰ ਨੰਬਰ HP 12E 2568, ਜੋ ਕਿ ਬਿਆਸ ਤੋਂ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਜਾ ਰਹੀ ਸੀ, ਜਦੋਂ ਇੱਕ ਕਾਰ ਘਈ ਪੈਟਰੋਲ ਪੰਪ ਦੇ ਸਾਹਮਣੇ ਪੁੱਜੀ ਤਾਂ ਅੱਗੋਂ ਇੱਕ ਸਵਿਫਟ ਕਾਰ ਨੰਬਰ PB 20 D 5630, ਜੋ ਕਿ ਸਬਜ਼ੀ ਲੈ ਕੇ ਅਚਾਨਕ ਸੜਕ ਤੇ ਚੜ੍ਹੀ ਤਾਂ ਪਿੱਛੋਂ ਆ ਰਹੀ ਅਲਟਰੋ ਕਾਰ ਦੀ ਇਸ ਨਾਲ ਟੱਕਰ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰਾਂ ਦੇ ਪਰਖੱਚੇ ਉੱਡ ਗਏ ਅਤੇ ਅਲਟਰੋ ਕਾਰ ਪਲਟੀਆਂ ਖਾਂਦੀ ਕਾਫੀ ਦੂਰ ਤੱਕ ਜਾ ਡਿੱਗੀ, ਜਿਸ ਵਿੱਚ ਇੱਕੋ ਪਰਿਵਾਰ ਦੇ ਪੰਜ ਲੋਕ ਸਵਾਰ ਸਨ, ਜੋ ਕਿ ਬਿਆਸ ਤੋਂ ਆਪਣੇ ਘਰ ਨਾਲਾਗੜ੍ਹ ਜਾ ਰਹੇ ਸੀ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਗਈ ਅਤੇ ਬੜੀ ਮੁਸ਼ਕਲ ਨਾਲ ਰਾਹਗੀਰਾਂ ਦੀ ਮਦਦ ਨਾਲ ਅਲਟਰੋ ਕਾਰ ਸਵਾਰਾਂ ਨੂੰ ਬਾਹਰ ਕੱਢਿਆ ਗਿਆ ਅਤੇ ਐਂਬੂਲੈਂਸ ਰਾਹੀਂ ਬਲਾਚੌਰ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ, ਜਿੱਥੇ ਰਣਜੀਤ ਕੁਮਾਰ ਪੁੱਤਰ ਪ੍ਰੇਮ ਕੁਮਾਰ ਉਮਰ 50 ਸਾਲ, ਸੌਰਵ ਪੁੱਤਰ ਰਣਜੀਤ ਕੁਮਾਰ ਉਮਰ 19 ਸਾਲ, ਸੁਮਨ ਪਤਨੀ ਰਣਜੀਤ ਕੁਮਾਰ ਉਮਰ 45 ਸਾਲ, ਬੰਦਨਾ ਪੁੱਤਰੀ ਰਣਜੀਤ ਕੁਮਾਰ 20 ਸਾਲ, ਦਿਵਿਆ ਪੁੱਤਰੀ ਸਰਜੀਤ ਕੁਮਾਰ 17 ਸਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਲਾਜ ਦੌਰਾਨ ਦਿਵਿਆ ਪੁੱਤਰੀ ਸਰਜੀਤ ਕੁਮਾਰ, ਜਿਸ ਦੀ ਕਿ ਉਮਰ 17 ਸਾਲ ਦੱਸੀ ਜਾਂਦੀ ਹੈ, ਮੌਤ ਹੋ ਗਈ ਹੈ, ਜਿਸ ਦੀ ਲਾਸ਼ ਨੂੰ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਰਣਜੀਤ ਕੁਮਾਰ, ਸੁਮਨ, ਬੰਦਨਾ ਅਤੇ ਸੌਰਵ ਨੂੰ ਚੰਡੀਗੜ੍ਹ 32 ਸੈਕਟਰ ਹਸਪਤਾਲ ਭੇਜ ਦਿੱਤਾ ਗਿਆ ਹੈ। ਸਵਿਫਟ ਕਾਰ ਵਿੱਚ ਸਵਾਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਸੀ, ਜੋ ਕਿ ਹਸਪਤਾਲ ਤੋਂ ਮੁੱਢਲੀ ਸਹਾਇਤਾ ਲੈ ਕੇ ਚਲੇ ਗਏ ਹਨ। ਆਓ ਦੇਖਦੇ ਹਾਂ ਮੌਕੇ ਤੇ ਪੂਰੀ ਰਿਪੋਰਟ।
ਆਪ ਆਪਣੀ ਕਾਰਵਾਈ।
ਠੀਕ ਆ, ਸਬਜ਼ੀ ਖਰੀਦੀ ਨਾ, एकदम रोड पे चढ़ गई। ये ਗੱਡੀ पीछे स्पीड में थी, उसकी बैक में लगती तो ਗੱਡੀ ऐसी।
ਐਂਬੂਲੈਂਸ ਆ ਗਈ।
है नहीं, फोन तो कर क्या।
ਆ ਗਈ ਇੱਕ।
ਗੱਡੀ ਆ ਵੀ ਖਤਮ ਹੋ ਗਈ।
ਇੰਨਾ ਘਟੀਆ ਪ੍ਰਸ਼ਾਸਨ ਜਿਹੜਾ ਗੱਡੀ ਨਹੀਂ ਚਲਾ ਰਿਹਾ, 112 ਨੰਬਰ ਤੇ ਫੋਨ ਨਹੀਂ ਚੱਕਦਾ, 100 ਨੰਬਰ ਤੇ ਫੋਨ ਨਹੀਂ ਚੱਕਦਾ। ਅੱਧਾ ਘੰਟਾ ਐਕਸੀਡੈਂਟ ਹੋਏ ਨੂੰ ਹੋਇਆ, ਕੋਈ ਪੁਲਿਸ ਨਹੀਂ ਆ ਰਹੀ, ਕੋਈ ਐਂਬੂਲੈਂਸ ਨਹੀਂ ਆ ਰਹੀ। ਪੂਰੇ ਅੱਧੇ ਘੰਟੇ ਬਾਅਦ ਗੱਡੀਆਂ ਆਈਆਂ। ਇੰਨੇ ਪਰੇਸ਼ਾਨ, ਜੇ ਪਬਲਿਕ ਨਾ ਗੱਡੀਆਂ ਰੋਕਦੀ, ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ। ਇੰਨੀ ਮਾੜੀ ਘਟੀਆ ਕਾਰਜਕਾਰੀ। ਸਾਰੇ ਲੋਕਾਂ ਨੂੰ ਦੱਸੋ ਜੀ, ਪੁੱਛੋ ਤੁਸੀਂ, ਬਿਆਨ ਲਓ ਕੱਲੇ ਕੱਲੇ ਬੰਦੇ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੇ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਹੇ ਸੀ ਰੋਪੜ ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਪਿੱਛੇ ਦੇ ਮਾਰ।
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ ਗੱਡੀ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ। ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਇਹਨਾਂ ਨੇ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ।
ਅੱਛਾ, ਪਿੱਛੇ ਆ ਕੇ।
ਹਾਂਜੀ।
ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ ਗਈ।
ਹਾਂਜੀ, ਗੱਡੀ ਤਾਂ ਖਤਮ ਹੈ ਜੀ। ਗੱਡੀ ਅਸੀਂ ਸਿੱਧੀ ਕੀਤੀ ਹੈ ਜੀ।
ਇਸ ਅਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਫੈਮਿਲੀ ਸੀਗੀ ਜੀ ਉਹਨਾਂ ਦੀ ਸਾਰੀ। ਹਾਂਜੀ, ਨਾਲਾਗੜ੍ਹ ਦੇ।
ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਬਿਆਸ ਤੋਂ ਆ ਰਹੇ ਸੀ।
ਨਾਲਾਗੜ੍ਹ।
ਨਾਲਾਗੜ੍ਹ ਜਾਣਾ ਸੀ, ਹਾਂਜੀ।
ਆਲਟੋ ਗੱਡੀ ਵਾਲੇ ਨੇ?
ਆਲਟੋ ਗੱਡੀ ਵਾਲਿਆਂ ਨੇ।
ਤੇ ਦੂਏ ਨੇ ਕਿੱਥੇ ਆਣਾ ਸੀਗਾ?
ਉਹ ਤਾਂ ਲੋਕਲ ਹੀ ਹੈ ਜੀ।
ਉਹ ਤਾਂ ਬਲਾਚੌਰ ਦਾ ਨੰਬਰ।
ਲੋਕਲ ਹੀ ਹੈ ਜੀ ਉਹ ਤਾਂ, ਹਾਂਜੀ।
ਇੱਥੇ ਦੇ ਹੋਣੇ ਆ।
ਕੀ ਮਤਲਬ ਕਹਿਣਾ ਚਾਹੁੰਦੇ ਜਿੱਦਾਂ ਐਕਸੀਡੈਂਟ ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ ਇਹ।
ਹਾਂਜੀ, ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ ਹੋਇਆ।
ਹਾਂ, ਸਪੀਡ ਦੀ ਵਜ੍ਹਾ, ਇਹ ਗੱਡੀ ਬਹੁਤ ਹੀ ਤੇਜ਼ ਸੀ।
ਅੱਛਾ, ਆਲਟੋ ਗੱਡੀ ਤੇਜ਼ ਸੀ।
ਹਾਂ, ਉਹ ਪਿੱਛੇ ਤੇ ਉਹਨਾਂ ਨੇ ਹਜਾ ਪਿੱਛੇ ਚੜਾਈ ਹੈ, ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ ਇਹ ਪਲਟੀ।
ਹਾਂ, ਇਹ ਗੱਡੀ ਤੇਜ਼ ਸੀ। ਇਹ ਨਾ ਕੁਨੇ ਲੱਤਾਂ ਉਹਦਾ ਕੋਈ ਕਸੂਰ ਨਹੀਂ ਆ ਸ਼ਿਫਟ ਵਾਲੇ।
ਹਾਂ,
ਆਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾ ਆ ਗਿਆ ਵਾ ਉਹਦਾ ਸਹੀ।
ਇੱਕ ਉਹ ਸੀਰੀਅਸ ਹੈ ਲੜਕੀ। ਐਸ
ਉਧਰ ਗੱਡੀ ਵਾਲੇ?
ਉਹਨਾਂ ਉਹ
ਲੱਤਾਂ ਉਹ ਸਹੀ ਹੈ ਜੀ, ਉਹ ਸਹੀ ਹੈ,
ਉਹ ਸਹੀ ਹੈ ਸਾਰੇ।
ਸਾਰੀ ਫੈਮਿਲੀ ਸਹੀ,
ਥੋੜੇ ਲੱਗ ਲਓ,
ਇੱਕ ਕੁੜੀ ਦੀ ਲੱਤ ਹੋਇਆ ਉਹਦੀ।
ਉਹ ਸਹੀ ਹੈ ਉੱਦਾਂ।
ਹਾਂ, ਸਹੀ ਹੈ, ਬੋਲਦੀ ਹੈ, ਚੱਲਦੀ ਹੈ।
ਉਦਾਂ ਟੁੱਟੀ ਨਹੀਂ ਹੈਗੀ। ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ ਮੈਂ।
ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ, ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ। ਬਾਕੀ ਪਰਮਾਤਮਾ ਬਚਾ ਲਵੇ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪਰਮਾਤਮਾ ਨੂੰ ਬਚਾ ਲਵੇ ਯਾਰ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੇ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਹੇ ਸੀ ਰੋਪੜ ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ ਆਲਟੋ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਗੱਡੀਆਂ ਸਾਰੀਆਂ ਸਹੀ ਦੀਆਂ, ਪਿੱਛੇ ਦੇ ਮਾਰ ਦਿੱਤੀ ਹੈ।
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ ਗੱਡੀ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ।
ਉਹ ਖੜੀ ਹੋ ਕੇ ਤੁਰੀ ਸੀ ਗੱਡੀ ਉਹ।
ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਯਾਨੀ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ ਜੀ।
ਅੱਛਾ, ਪਿੱਛੇ ਆ ਕੇ ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ ਗਈ ਹੈ।
ਹਾਂਜੀ। ਹਾਂਜੀ, ਗੱਡੀ ਤਾਂ ਖਤਮ ਹੈ ਜੀ।
ਤੇ ਬੰਦੇ ਇਸ ਆਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਗੱਡੀ ਅਸੀਂ ਸਿੱਧੀ ਕੀਤੀ ਹੈ ਜੀ। ਫੈਮਿਲੀ ਸੀਗੀ ਉਹਨਾਂ ਦੀ ਸਾਰੀ।
ਨਾਲਾਗੜ੍ਹ।
ਇੱਕ ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ ਉਹ।
ਹਾਂਜੀ, ਨਾਲਾਗੜ੍ਹ ਦੇ ਹੈ ਜੀ। ਆਪ ਸੇ ਇਹ ਬਿਆਸ ਤੋਂ ਆ ਰਹੇ ਸੀ,
ਇਹ ਕਿੱਥੋਂ ਆ ਰਹੇ ਸੀਗੇ? ਨਾਲਾਗੜ੍ਹ ਤੇ
ਨਾਲਾਗੜ੍ਹ ਜਾਣਾ।
ਨਾਲਾਗੜ੍ਹ ਜਾਣਾ ਸੀ।
ਨਾਲਾਗੜ੍ਹ ਜਾਣਾ ਸੀਗਾ ਨਾ ਆਲਟੋ ਗੱਡੀ ਵਾਲੇ ਨੇ।
ਹਾਂਜੀ, ਆਲਟੋ ਗੱਡੀ ਵਾਲਿਆਂ ਨੇ।
ਤੇ ਦੂਏ ਨੇ ਕਿੱਥੇ ਆਣਾ ਸੀਗਾ?
ਉਹ ਤਾਂ ਲੋਕਲ ਹੀ ਹੈ ਜੀ, ਲੋਕਲ ਹੀ ਹੈ ਉਹ ਤਾਂ।
ਉਹ ਤਾਂ ਬਲਾਚੌਰ ਦਾ ਨੰਬਰ ਲੋਕਲ ਹੀ ਹੈ, ਉਹ ਤਾਂ ਇੱਥੇ ਦੇ ਹੋਣੇ ਆ।
ਹਾਂਜੀ,
ਕੀ ਮਤਲਬ ਕਹਿਣਾ ਚਾਹੁੰਦੇ ਜਿੱਦਾਂ ਐਕਸੀਡੈਂਟ ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ ਇਹ।
ਹਾਂਜੀ, ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ ਹੋਇਆ।
ਹਾਂ, ਸਪੀਡ ਦੀ ਵਜ੍ਹਾ, ਇਹ ਗੱਡੀ ਬਹੁਤ ਹੀ ਤੇਜ਼ ਸੀ।
ਅੱਛਾ, ਆਲਟੋ ਗੱਡੀ ਤੇਜ਼ ਸੀ।
ਹਾਂ, ਉਹ ਪਿੱਛੇ ਤੇ ਉਹਨਾਂ ਨੇ ਹਜਾ ਪਿੱਛੇ ਚੜਾਈ ਹੈ, ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ ਇਹ ਪਲਟੀ।
ਹਾਂ, ਇਹ ਗੱਡੀ ਤੇਜ਼ ਸੀ। ਇਹ ਨਾ ਕੁਨੇ ਲੱਤਾਂ ਉਹਦਾ ਕੋਈ ਕਸੂਰ ਨਹੀਂ ਆ ਸ਼ਿਫਟ ਵਾਲੇ।
ਹਾਂ,
ਆਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾ ਆ ਗਿਆ ਵਾ ਉਹਦਾ ਸਹੀ।
ਇੱਕ ਉਹ ਸੀਰੀਅਸ ਹੈ ਲੜਕੀ। ਐਸ
ਉਧਰ ਗੱਡੀ ਵਾਲੇ?
ਉਹਨਾਂ ਉਹ
ਲੱਤਾਂ ਉਹ ਸਹੀ ਹੈ ਜੀ, ਉਹ ਸਹੀ ਹੈ,
ਉਹ ਸਹੀ ਹੈ ਸਾਰੇ।
ਸਾਰੀ ਫੈਮਿਲੀ ਸਹੀ,
ਥੋੜੇ ਲੱਗ ਲਓ,
ਇੱਕ ਕੁੜੀ ਦੀ ਲੱਤ ਹੋਇਆ ਉਹਦੀ।
ਉਹ ਸਹੀ ਹੈ ਉੱਦਾਂ।
ਹਾਂ, ਸਹੀ ਹੈ, ਬੋਲਦੀ ਹੈ, ਚੱਲਦੀ ਹੈ।
ਉਦਾਂ ਟੁੱਟੀ ਨਹੀਂ ਹੈਗੀ। ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ ਮੈਂ।
ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ, ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ। ਬਾਕੀ ਪਰਮਾਤਮਾ ਬਚਾ ਲਵੇ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪਰਮਾਤਮਾ ਨੂੰ ਬਚਾ ਲਵੇ ਯਾਰ। ਜੀ ਲੈ ਕੇ ਉੱਥੇ ਤੇ ਚੜੀ ਤੇ ਆਏ ਨਾ, ਉਹ ਗੱਡੀ ਆਂਦੀ ਸੀ ਪਿੱਛੇ ਤੇ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਗੱਡੀ 'ਚ ਕੌਣ ਕੌਣ ਬੈਠਾ ਸੀ, ਕਿਹੜੇ ਕਿਹੜੇ?
ਹਾਂ, ਇਹਦੇ 'ਚ ਵੀ ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ।
ਹਾਂ, ਅੱਛਾ, ਪਰਿਵਾਰ।
ਇਹਦੇ 'ਚ ਸੀ ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਪਤਾ ਕਿੱਥੇ ਨੂੰ ਜਾਣਾ ਸੀ ਇਹਨਾਂ ਨੇ?
ਇਹ ਮੇਰੇ ਖਿਆਲ ਸਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੇਰੇ ਖਿਆਲ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਾਰਿਆਂ ਦਾ?
ਹਾਂ ਹਾਂ, ਬਚਾ ਜੀ। ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਇਆ ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਨੂੰ ਲੈ ਕੇ ਗਏ ਜੀ ਬਲਾਚੌਰ।
ਸੂਰੀ ਹਸਪੀਟਲ।
ਨਾਮ ਜੀ?
ਨਾਮ ASI Kuldeep Kumar ji.
Kuldeep ਜੀ, ਕਿੱਦਾਂ ਐਕਸੀਡੈਂਟ ਹੋਇਆ ਇਹ?
ਇਹ ਇੱਧਰ ਜਲੰਧਰ ਸਾਈਡ ਤੋਂ ਆ ਰਹੇ ਸੀ। ਇੱਕ ਆ ਜਿਹੜੀ ਗੱਡੀ ਹੈ, ਇਹ ਸਬਜ਼ੀ ਲੈ ਰਹੇ ਸੀ, ਇਹਨਾਂ ਨੇ ਪਿੱਛੋਂ ਮਾਰੀ ਹੈ, ਜਿੱਦਾਂ ਦੱਸਣ ਮੁਤਾਬਕ ਹੈ ਲੋਕਾਂ ਦੇ। ਅਸੀਂ ਆਹ ਆਲਟੋ ਗੱਡੀ, ਜਿੱਦਾਂ ਦੱਸਦੇ ਆ ਲੋਕ, ਅਸੀਂ ਤਾਂ ਬਾਅਦ ਵਿੱਚ ਆਏ ਨਾ ਜੀ।
ਕਿਹਨੇ ਪਿੱਛੋਂ ਮਾਰਿਆ? ਠੀਕ ਹੈ, ਜਾਣਾ ਕਿੱਥੇ ਨੂੰ ਸੀ ਆਲਟੋ ਗੱਡੀ ਨਾਲ?
ਇਹ ਰੋਪੜ ਸਾਈਡ ਜਾਣਾ ਸੀ ਇਹਨਾਂ ਨੇ, ਨਾਲਾਗੜ੍ਹ ਕਹਿੰਦੇ ਜਾਣਾ ਸੀ।
ਤੇ ਉਹ ਗੱਡੀ ਲੋਕਲ ਲੱਗ ਰਹੀ ਹੈ ਬਲਾਚੌਰ ਦੀ?
ਹਾਂਜੀ, ਉਹ ਦੇਖਦੇ ਆ ਜੀ, ਬਲਾਚੌਰ ਦਾ ਨੰਬਰ ਹੈ ਉਹਦਾ, ਉਹ ਦੇਖਦੇ ਆ ਐਡਰੈਸ ਕੱਢ ਕੇ ਜੀ ਉਹਦਾ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਹਾਦਸੇ ਵੱਧ ਰਹੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ?
ਅਸੀਂ ਜਨਤਾ ਨੂੰ ਇਹੀ ਕਹਿਣਾ ਚਾਹੁੰਦੇ ਜੀ, ਸਪੀਡ ਸਲੋ ਰੱਖੋ, ਰੋਂਗ ਸਾਈਡ ਨਾ ਚੱਲੋ। ਇਹੀ ਬੇਨਤੀ ਕਰਦੇ ਹਾਂ ਅਸੀਂ ਪਬਲਿਕ ਨੂੰ ਸਾਰੀ ਨੂੰ ਜੀ। ਜਿੱਥੇ
ਹੁਣ ਇਸ ਆਲਟੋ ਗੱਡੀ ਵਿੱਚ ਜਿਹੜੇ ਸਵਾਰ ਸੀਗੇ, ਬਚਾਅ ਹੋਇਆ ਉਹਨਾਂ ਦਾ?
ਹਾਂ, ਕੁਛ ਸੀਰੀਅਸ ਹੈ, ਇੱਕ ਦੋ ਕਹਿੰਦੇ ਲੜਕੀ ਸੀਰੀਅਸ ਹੈ, ਬਾਕੀ ਠੀਕ ਹੈ ਜੀ।
ਇਹਨਾਂ ਦੇ ਵਿੱਚ?
ਇਹਨਾਂ ਦੇ ਨਹੀਂ ਪਤਾ ਜੀ।
ਇਹ ਠੀਕ ਹੈ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।